ਜਾਂ ਉਹਨਾਂ ਨੇ ਕਹਾਤਾ। ਜਿਹੜੇ ਇੱਧਰਲੇ ਦਾਸ ਨੇ ਕਹੋ, ਉਹ Guru ਨਹੀਂ ਬਣੇ, ਦਾਸ ਬਣੇ ਨੇ। ਕਿਉਂਕਿ ਸਾਕਤ ਸਿਉ ਕਰ ਉਲਟੀ।
ਉਲਟੀ।
ਜੇ ਇਹ ਵੀ Guru ਬਣਦੇ, ਜੇ Nanak ਵੀ Guru ਬਣਦਾ, ਸਾਕਤ ਵੀ Guru ਹੈ, ਫਿਰ ਤਾਂ ਸਾਕਤ ਤੋਂ ਉਲਟੀ ਕੀਤੀ ਨਹੀਂ Nanak ਨੇ।
ਉਲਟੀ ਗੱਲ
ਉਲਟੀ ਕਿੱਥੇ ਕੀਤੀ ਫਿਰ ਸਾਕਤ? ਸਾਕਤ ਵੀ Guru ਹੈ, Nanak ਵੀ Guru ਹੈ, ਫਿਰ ਤਾਂ ਸਾਕਤ ਹੈ Nanak.
Nanak ਨੇ ਉਲਟੀ ਕੀਤੀ।
ਕਿਤੇ ਵੀ Nanak ਸਾਕਤ ਦੀ ਰੀਸ ਨਹੀਂ ਕਰਦਾ। Gurmat ਕਿਤੇ ਵੀ ਮਨਮਤ ਦੀ ਰੀਸ ਨਹੀਂ ਕਰਦੀ। ਭਗਤਾਂ ਤੇ ਸਹਿਸਾਰੀਆਂ, ਉਹ ਸੰਸਾਰੀ ਮੱਤ ਹੈ, ਭਗਤਾਂ ਦੀ ਮੱਤ ਹੈ। ਇਹ ਪਰਮੇਸ਼ਰ ਦੀ ਮੱਤ ਹੈ, ਉਹ ਆਦਮੀ ਦੀ ਮੱਤ ਹੈ। ਦੋਵਾਂ ਦਾ ਜੋੜ ਕਿਵੇਂ ਆ ਜਾਊਗਾ? ਉਹ ਅੰਤਰਾਤਮਾ ਦੀ ਆਵਾਜ਼ ਹੈ, ਉਹ ਮਨ ਦੀ ਆਵਾਜ਼ ਹੈ। ਉਹ ਮੂਰਖ ਦੀ ਆਵਾਜ਼ ਹੈ, ਉਹ ਸਿਆਣੇ ਦੀ ਆਵਾਜ਼ ਹੈ। ਦੋਵਾਂ ਦਾ ਜੋੜ ਕਿਵੇਂ ਆ ਜਾਊ? ਉਹਨੇ Guru ਬਣ ਕੇ ਅਪਰਾਧੀ ਬਣਨਾ। Nanak ਲੋਕਾਂ ਦੇ ਮਨ ਤੇ ਕਬਜ਼ਾ ਨਹੀਂ ਕਰਦਾ। ਕਬਜ਼ਾ ਪਰਮੇਸ਼ਰ ਦਾ ਕਰਾਉਂਦਾ, ਉਹਨਾਂ ਦੇ ਅੰਦਰ ਬੈਠਾ ਜਿਹੜਾ ਉਹਨਾਂ ਦਾ ਪ੍ਰਭ, ਉਹਦਾ ਕਬਜ਼ਾ ਕਰਾਉਂਦਾ ਵੀ ਅੰਦਰਲੇ ਦਾ ਕਬਜ਼ਾ, ਅੰਦਰਲੇ ਦੇ ਬਸ ਆ ਜਾ ਤੂੰ। ਮਨ ਬਸ ਆਵੈ ਨਾਨਕਾ। ਬਸ ਦਾ ਕੀ ਮਤਲਬ ਹੈ? ਬਸ ਵੀ ਨਹੀਂ ਹੈਗਾ ਮਨ ਕਿਸੇ ਦੇ ਆਉਣਾ। ਇਹ ਵੀ ਅਸੀਂ ਇਹਦੇ ਅਰਥ ਗਲਤ ਲੈਂਦੇ ਹਾਂ। ਮਨ ਦੇ ਟਿਕਣ ਨੂੰ ਬਸ ਆਉਣਾ ਕਹਿੰਦੇ ਨੇ।
ਬਸ ਜਾਵੇ
ਮਨ ਦਾ ਟਿਕਾ ਹੈ ਬਸ, ਹੋਰ ਕੀ ਹੈ? ਬਸ ਜਾਣਾ, ਮਨ ਦਾ ਟਿਕ ਜਾਣਾ, ਸ਼ਾਂਤ ਹੋ ਜਾਣਾ, ਸੁਖੀ ਹੋ ਜਾਣਾ।
ਆਪ ਕਿਹੜਾ ਬਸ ਜਾਵੇ।
ਵਸ ਆਇਆ ਹੈ ਤਾਂ ਦੁਖੀ ਹੁੰਦਾ ਆਦਮੀ।
ਹੂੰ
ਤੋਤੇ ਨੂੰ ਪਿੰਜਰੇ 'ਚ ਪਾ ਲਿਆ, ਬਸ ਕਰ ਲਿਆ, ਕੀ ਉਹ ਸੁਖੀ ਹੈ? ਕੀ ਸੁਖੀ ਹੈ? ਮਨ ਨੂੰ ਤਾਂ ਆਜ਼ਾਦ ਕੀਤਾ ਸਮਾਂ, ਇਹ ਕਹਿੰਦੇ ਨੇ ਬਸ ਕੀਤਾ, ਆਜ਼ਾਦ ਕੀਤਾ। ਕੀ ਤੋਂ? ਕਾਲ ਤੋਂ, ਮੌਤ ਤੋਂ, ਭਰਮ ਤੋਂ। ਉਹ ਕੀਤਾ ਆਜ਼ਾਦ। ਤੁਸੀਂ ਕਹਿੰਦੇ ਕੀਤਾ ਬਸ ਵਿੱਚ, ਬਸ ਵਿੱਚ ਕਿੱਥੇ ਕੀਤਾ?
ਹੂੰ
ਉਹ ਤਾਂ ਆਜ਼ਾਦ ਕੀਤਾ,
ਹੂੰ।
ਜਿੱਥੇ ਮਰਜ਼ੀ ਸੈਰ ਕਰ, ਗੁਰਮੁਖ ਆਏ ਜਾਏ ਨਸੰਗ।
ਦੁਸ਼ਮਣਾਂ ਦੇ ਦਾਇਰੇ ਤੋਂ ਬਾਹਰ ਕੱਢਦਾ।
ਬਾਹਰ ਕੱਢਿਆ, ਆਜ਼ਾਦ ਕੀਤਾ, ਬੇਫਿਕਰ ਕੀਤਾ, ਨਿਰਭਉ ਕੀਤਾ, ਨਿਰਵੈਰ ਕੀਤਾ।
ਚੱਕਰ ਵੀ ਕਿਲੇ ਜਗੜਤਾ।
ਤੁਸੀਂ ਕਹਿੰਦੇ ਉਹਨੂੰ ਬਸ ਕੀਤਾ। ਬਸ ਤਾਂ ਕੈਦ ਕਰਨਾ ਹੁੰਦਾ।
ਉਹ ਬਸਦਾ ਬਸਾਇਆ ਉਹਨੂੰ ਉਜੜੇ ਹੋਏ ਨੂੰ, ਬਸੇ ਤਾਂ ਉੱਡਰ ਜਾਏ।
ਹੂੰ।
ਬਸਣ ਦੀ ਹਾਂ ਕਹਿੰਦੇ ਉੱਡ ਜਾ, ਜਿੱਥੇ ਕਾਲ ਦਾ ਨਿਸ਼ਾਨਾ ਸਾਧਿਆ ਹੋਇਆ ਨਾ, ਮਿਰਤ ਮਝਾਰ ਪਸਾਰ ਮੁਖ ਨਿਰਖਤ ਪੁੰਚਤ ਭੂਖ ਭੁਖਨ ਭੁਖਨ।
ਬਸ ਇਹ ਤਾਂ ਉੱਡਰ ਜਾਏ।
ਕਹਿੰਦਾ ਬੜਾ ਭੁੱਖਾ ਹੈ ਬਿੱਲਾ ਇਹ, ਤੇ ਐ ਮੂੰਹ ਅੱਡੀ ਖੜਾ ਵੀ ਜਦ ਵੀ ਮੈਨੂੰ ਹੁਕਮ ਹੋਣਾ ਜਦ ਹੀ ਫੜ ਲੈਣਾ, ਉੱਡ ਜਾ ਇੱਥੋਂ ਜਿੱਥੇ ਬੈਠਾ।
ਹੂੰ।
ਇਹ ਟਾਹਣੀ ਤੋਂ ਇਹਦੇ ਮੂੰਹ 'ਚ ਗਿਰਨਾ ਤੇ ਇੱਥੋਂ ਉੱਡ ਜਾ। ਬਸਣ ਦਾ ਮਤਲਬ ਇਹ ਹੈ, ਬਸਣ ਦਾ ਮਤਲਬ ਬਸ ਚ ਆਉਣਾ ਨਹੀਂ ਹੈ।
ਹੂੰ।
ਮਨ ਬਸ ਆਵੈ ਨਾਨਕਾ। Nanak ਕਹਿੰਦਾ ਆ ਕੇ ਮਨ ਤਾਂ ਵਸਦਾ, ਤਾਂ ਟਿਕਦਾ ਜੇ ਪੂਰਨ ਕਿਰਪਾ ਹੋਏ, ਜਿਹਨੂੰ ਸਾਰਾ ਗਿਆਨ ਮਿਲ ਜਵੇ। ਇਹ ਆਪਣੀ ਪੂਰਨ ਕਿਰਪਾ ਕੀ ਹੁੰਦੀ ਹੈ? ਮਨ ਆਪਣੇ ਤੇ ਆਪਣੀ ਕਿਰਪਾ ਵੀ ਕਰੇ। ਜੇ ਮੁੰਡਾ ਆਪਣੇ ਤੇ ਆਪਣੀ ਕਿਰਪਾ ਨਾ ਕਰੇ ਤਾਂ ਪੜ੍ਹਦਾ। ਜਿੱਧਰ ਜਿੱਧਰ ਮਨ ਦੌੜਦਾ ਹੈ, ਜਿੱਧਰ ਦੇਖਦਾ ਹੈ, ਕਲਪਨਾ ਕਰਦਾ ਹੈ ਮਨ। ਕਲਪਨਾ 'ਚ ਬੜੇ ਰਸ ਨੇ। ਜਿੱਦਣ ਕਲਪਨਾ ਦੇ ਵਿੱਚ ਉਹਨੂੰ ਕਾਲ ਦੇਖਣ ਲੱਗ ਗਿਆ ਨਾ,
ਹੂੰ।
ਜਿੱਦਣ ਇਹਦੀ ਕਲਪਨਾ ਕਾਲ ਦਾ ਰੂਪ ਦੇਖਣ ਲੱਗ ਗਿਆ ਇਹਨੂੰ, ਉਦਣ ਕਲਪਨਾ ਛੱਡੂ, ਵਰਨਾ ਛੱਡਣੀ ਨਹੀਂ ਇਹਨੇ। ਕਲਪਨਾ ਨਹੀਂ ਛੱਡ ਸਕਦਾ ਕਦੇ ਵੀ। ਕਲਪਨਾ ਨਾਲੋਂ ਪਿਆਰੀ ਕੋਈ ਚੀਜ਼ ਨਹੀਂ ਹੈ ਮਨ ਨੂੰ। ਮਨ ਨੂੰ ਕੋਈ ਚੀਜ਼ ਪਿਆਰੀ ਨਹੀਂ ਕਲਪਨਾ ਨੂੰ ਹੈ ਸੰਸਾਰ 'ਚ। ਪਰ ਜਦ ਇਹਦੀ ਕਲਪਨਾ ਹੀ ਇਹਦਾ ਕਾਲ ਦੇਖਣ ਲੱਗ ਗਿਆ ਨਾ, ਉਹਦੇ ਵਿੱਚ ਕਲਪਨਾ ਦਾ ਕਾਲ ਹੈ, ਬਸ ਫਿਰ ਇਹ ਤੋਂ ਬਚੋ। ਜੇ ਜਾਣਤ ਅਣਜਾਣਤ ਵਿਖਿਆ ਮੇ ਰਚੈ, ਵਿਖਿਆ ਚ ਰਚਾਉਂਦੀ ਹੈ ਕਲਪਨਾ। ਜੇ ਜਾਣਤ ਆਪਣਾ ਬਚੈ।
ਆਪਣਾ ਆਪ ਵਿੱਚ
ਜਿੱਦਣ ਇਹਨੇ ਜਾਣ ਲਿਆ ਵੀ ਇਹ ਨਾਗਣੀ ਹੈ, ਇਸੇ ਨੇ ਡੰਗ ਮਾਰਨਾ ਮੌਕੇ ਤੇ ਆ ਕੇ, ਫਿਰ ਇਹ ਤੋਂ ਦੂਰ ਹੋ ਜੂ।
ਬਿੰਦ
ਜਿੰਨਾ ਚਿਰ ਕਲਪਨਾ ਕਾਲ ਨਹੀਂ ਮੰਨਦਾ, ਉਨਾ ਚਿਰ ਕਲਪਨਾ ਨਹੀਂ ਤਿਆਗਦਾ। ਆਸਤੀਨ ਦਾ ਸੱਪ ਪਾਈ ਫਿਰਦਾ, ਆਸਤੀਨ ਦਾ ਸੱਪ ਕਹਿੰਦੇ ਨੇ ਬਾਂਹ ਦੇ ਵਿੱਚ ਪਾਇਆ ਹੋਇਆ ਸੱਪ, ਐ ਲੋਕਾਂ ਤੋਂ ਲੁਕੋ ਕੇ ਅੰਦਰ, ਜਾਂ ਮਰਜ਼ੀ ਡੰਗ ਮਾਰ ਦੇਵੇ ਉਹ। ਇਹ ਤਾਂ ਆਸਤੀਨ ਦਾ ਸੱਪ ਹੈ ਜਿਹੜਾ ਲਈ ਫਿਰਦਾ ਹੈ ਕਲਪਨਾ।
ਵਾਸਤੇ।
ਹੂੰ।
ਆਸਤੀਨ ਬਾਜੂ ਨੂੰ ਬਾਹਰ ਨੂੰ ਕਹਿੰਦੇ, ਆਸਤੀਨ ਦਾ ਸੱਪ ਚੱਕੀ ਫਿਰਦਾ ਆ। ਸਰੀਰ ਆਸਤੀਨ ਦਾ ਸੱਪ ਹੈ,
ਨੱਕ ਦਾ ਸੱਪ ਕਹਿੰਦੇ ਨੇ।
ਹੋਰ ਕੀ ਹੈ?
ਕਲਪਨਾ ਨਹੀਂ ਛੱਡ ਸਕਦਾ ਕੋਈ ਆਦਮੀ। ਜਦ ਤਿਆਗੂ ਮਨ ਬੁੱਧੀ ਇਹਨੂੰ, ਜਦ ਇਹਨੂੰ ਇਹੀ ਕਾਲ ਨਜ਼ਰ ਆਊਗੀ, ਕਾਲ ਹੈ ਮੇਰਾ, ਇਹੀ ਮੇਰਾ ਕਾਲ ਹੈ, ਇਹ ਚੋਂ ਹੀ ਕਾਲ ਪ੍ਰਗਟ ਹੋਣਾ, ਫਿਰ ਛੱਡ ਦੂ, ਫਿਰ ਤਾਂ ਬਚੂ, ਓਨਾ ਚਿਰ ਨਹੀਂ ਛੱਡਦਾ। ਹਾਂਜੀ।
ਸੱਸਾ ਸੱਤ ਸੱਤ।